ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਤੇ ਉਹਨਾਂ ਦੀ ਸੰਪਤੀਆਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਉਪਰਾਲੇ ਕਰ ਰਹੀ ਹੈ। ਉੱਥੇ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਪ੍ਰਸ਼ਾਸਨ ਦੇ ਵੱਲੋਂ ਜ਼ਿਲ੍ਹੇ ਦੇ ਪਿੰਡ ਝੋਰੜ ਦੇ ਵਿੱਚ ਪੰਚਾਇਤ ਜਗ੍ਹਾ ਤੇ ਉੱਪਰ ਨਸ਼ਾ ਤਸਕਰ ਵੱਲੋਂ ਬਣਾਈ ਗਈ ਸੰਪਤੀ ਨੂੰ ਢਹਿ ਢੇਰੀ ਕੀਤਾ ਗਿਆ। ਇਸ ਮੌਕੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਟੀਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਹੋਰ ਅਧਿਕਾਰੀ ਵੀ ਸਮੁੱਚਾ ਪਿੰਡ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਇਸ ਨਸ਼ਾ ਤਸਕਰ ਦੇ ਵੱਲੋਂ ਬਣਾਈ ਗਈ ਸੰਪਤੀ ਨੂੰ ਢਹਿ ਢੇਰੀ ਕੀਤੇ ਜਾਣ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਖੁਸ਼ੀ ਜਤਾਈ ਗਈ ਹੈ ਤੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ।
ਮੈਮ, ਕੀ ਕਹਿਣਾ ਚਾਹੋਗੇ, ਪੀਲਾ ਪੰਜਾ ਚੱਲਿਆ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਤੁਹਾਡੇ ਪਿੰਡ ਦੇ ਵਿੱਚ, ਲਗਾਤਾਰ ਦੂਸਰੀ ਵਾਰੀ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ?
ਅਹ ਵਧੀਆ ਹੋਇਆ ਹੈ ਜੀ। ਵੈਸੇ ਅੱਗੇ ਨਾਲੋਂ ਨੱਬੇ ਪਰਸੈਂਟ ਫਰਕ ਪੈ ਗਿਆ, ਕਿਉਂਕਿ ਇਹਨਾਂ ਡਰ ਦਾ ਮਾਹੌਲ ਬਣਿਆ ਹੋਇਆ। ਪਹਿਲਾਂ ਐ ਵੀ ਐ ਹੁੰਦਾ ਸੀ ਇਹਨਾਂ ਨੂੰ ਵੀ ਚੱਲ ਕੋਈ ਨਾ, ਜ਼ਮਾਨਤ ਤਾਂ ਮਿਲ ਹੀ ਜਾਂਦੀ ਹੈ। ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਜਦੋਂ ਦਾ ਅਸੀਂ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ, ਕੁਛ ਤਾਂ ਨਸ਼ਾ ਤਸਕਰਾਂ ਨੂੰ ਉਦੋਂ ਵੀ ਡਰ ਦਾ ਮਾਹੌਲ ਬਣ ਗਿਆ ਸੀਗਾ ਜਦੋਂ ਉਹਨਾਂ ਨੂੰ ਜ਼ਮਾਨਤ ਮਿਲਣੀ ਬੰਦ ਹੋ ਗਈ ਸੀਗੀ। ਤੇ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਘਰ ਢਏ ਸੀ, ਚਲੋ ਹੁਣ ਜਿਹੜੇ ਹੋਰ ਹੈਗੇ ਰਹਿ ਗਏ, ਉਹ ਵੀ ਡਰ ਦਾ ਮਾਹੌਲ ਉਹਨਾਂ ਨੂੰ ਬਣ ਜਾਊਗਾ ਨਾ, ਅੱਗੇ ਤੋਂ ਨਸ਼ਾ ਵੇਚਣਗੇ। ਪਰ ਸਾਡੇ ਪਿੰਡ ਚੋਂ ਜਿਵੇਂ ਪਹਿਲਾਂ ਬਾਹਰੋਂ ਪਿੰਡਾਂ ਤੋਂ ਲੋਕ ਆਉਂਦੇ ਸੀ ਨਸ਼ਾ ਲੈਣ ਵਾਸਤੇ, ਹੁਣ ਸਾਡੇ ਪਿੰਡ ਚੋਂ ਖਤਮ ਹੋ ਗਿਆ ਨਸ਼ਾ ਤੇ ਹੁਣ ਇੱਥੋਂ ਭਾਵੇਂ ਦੀ ਬਾਹਰ ਜਾਣ, ਪਰ ਸਾਡੇ ਪਿੰਡ ਚੋਂ ਨਹੀਂ ਮਿਲਦਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਲੈ ਕੇ ਕਿ ਲਗਾਤਾਰ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ?
ਮੈਂ ਕਹਿੰਦੀ ਹਾਂ ਲੋਕਾਂ ਨੂੰ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜੋ ਵੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਉਹ ਦੇਣੀ ਚਾਹੀਦੀ ਹੈ, ਵੀ ਕਿਤੇ ਵੀ ਕੋਈ ਨਸ਼ਾ ਵਿਕਦਾ ਹੈ ਤਾਂ ਦੱਸਣਾ ਚਾਹੀਦਾ ਹੈ। ਨਸ਼ਾ ਵੇਚਣ ਵਾਲੇ ਦਾ ਦੱਸਣਾ ਚਾਹੀਦਾ ਹੈ।
ਅੱਜ ਤੁਸੀਂ ਲੱਡੂ ਵੰਡ ਰਹੇ ਹੋ, ਕਿੰਨੀ ਖੁਸ਼ੀ ਹੈ ਕਿ ਨਸ਼ਾ
ਸਰ, ਬਹੁਤ ਖੁਸ਼ੀ ਹੈ ਜੀ, ਸਾਡੇ ਪਿੰਡ ਦਾ ਸੁਧਾਰ ਹੋ ਰਿਹਾ ਜੀ, ਇਸ ਕਰਕੇ ਜੀ ਅਸੀਂ ਲੱਡੂ ਵੰਡਿਆ ਸਾਰੀ ਪੰਚਾਇਤ ਨੇ।
ਪਿੰਡ ਦਾ ਵਿਕਾਸ ਹੋ ਰਿਹਾ, ਸੁਧਾਰ ਹੋ ਰਿਹਾ, ਦੋਨੋਂ ਚੀਜ਼ਾਂ।
ਹਾਂਜੀ ਹਾਂਜੀ ਸਰ।
ਪੁਲਿਸ ਗੇੜਾ ਕੂੜਾ ਕਿੰਨਾ ਕੁ ਸਖਤੀ ਕਰਦੀ ਹੈ?
ਸਰ, ਬਹੁਤ ਮਿਹਨਤ ਕਰੀ ਜਾਂਦੇ ਆ ਜੀ, ਬਹੁਤ ਮਿਹਨਤ ਕਰੀ ਜਾਂਦੇ ਆ ਜੀ।
ਦੂਸਰੀ ਕਾਰਵਾਈ ਤੁਹਾਡੇ ਪਿੰਡ ਦੇ ਵਿੱਚ ਹੋਈ ਆ, ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਵੀ ਦੋ ਘਰ ਢਾਏ ਗਏ ਨਸ਼ਾ ਤਸਕਰਾਂ ਦੇ।
ਹਾਂਜੀ ਸਰ, ਜਿਹੜੇ ਦੋਸ਼ੀ ਆ ਫਿਰ ਉਹਨਾਂ ਦੇ ਘਰ ਤਾਂ ਢਾਈ ਜਾਣਗੇ ਜੀ। ਠੀਕ।
ਅੱਜ ਦਾ ਜੋ ਢਾਇਆ ਗਿਆ ਮਕਾਨ ਢਾਈ, ਅਹ, ਕਿਵੇਂ ਦੇਖਦੇ ਹੋ, ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਜੇ ਲੱਡੂ ਵੀ ਤੁਸੀਂ ਵੰਡ ਰਹੇ ਹੋ?
ਸਰ, ਸਾਨੂੰ ਵਧੀਆ ਖੁਸ਼ੀ ਹੈਗਾ ਜੀ, ਸਾਡੇ ਬੱਚਿਆਂ ਦਾ ਸੁਧਾਰ ਹੋਊਗਾ, ਸਾਰੇ ਪਿੰਡ ਦਾ ਸੁਧਾਰ ਹੋਊਗਾ ਜੀ। ਇਸ ਕਰਕੇ ਬਹੁਤ ਬੁਰਾ ਹਾਲ ਸੀਗਾ ਜੀ, ਪੰਜਾਹ ਸੱਠ ਮੁੰਡੇ ਸਾਡੇ ਮਰ ਗਏ ਜੀ ਚਿੱਟੇ ਨਾਲ।
ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤ ਸੀ ਨਸ਼ੇ ਤੇ ਹੁਣ ਕਿਸ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਹੁਣ ਠੀਕ ਆ ਜੀ, ਫਰਕ ਹੈ।
ਹੋਣ ਲੱਗੀਆਂ?
ਹੁਣ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ, ਹਾਂਜੀ।
ਸਾਡੇ ਪੰਜਾਬ ਸਰਕਾਰ ਨੇ ਜੋ ਕਦਮ ਚੱਕਿਆ ਜੀ, ਬਹੁਤ ਵਧੀਆ। ਸਾਡੇ ਪਹਿਲਾਂ ਵੀ ਤਿੰਨ ਚਾਰ ਕੋਠੀਆਂ ਢਾਈ ਗਈਆਂ ਤੇ ਨਸ਼ੇ ਦਾ ਬਹੁਤ ਬੋਲ- ਬੋਲਬਾਲਾ ਸੀ ਸਾਡੇ ਇੱਥੇ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ ਅੱਗੇ ਨਾਲੋਂ, ਅੱਸੀ ਅੱਸੀ ਪਰਸੈਂਟ ਸਾਡੇ ਫਰਕ ਫਰਕ ਪੈ ਗਿਆ ਜੀ।
ਹਾਂਜੀ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਜੋ ਕਾਰਵਾਈ ਆ, ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲ ਰਿਹਾ? ਅੱਜ ਤੁਹਾਡੇ ਪਿੰਡ ਦੀ ਦੂਸਰੀ ਕਾਰਵਾਈ ਹੈ, ਪਿੰਡ ਦੇ ਵਿੱਚ ਲੱਡੂ ਵੀ ਵੰਡੇ ਗਏ।
ਸਾਡੇ ਤੇ ਬਹੁਤ ਵਧੀਆ ਪ੍ਰੋ ਹੈਗਾ ਜੀ, ਸਿਸਟਮ ਸਾਰਾ ਚੱਲੀ ਜਾਂਦਾ। ਹੁਣ ਸਾਰੇ ਅੱਸੀ ਪਰਸੈਂਟ ਦਾ ਰਹਿ ਗਿਆ ਜੀ ਮਾੜਾ ਮੋਟਾ। ਪਹਿਲਾਂ ਸੌ ਪਰਸੈਂਟ, ਪੰਜਾਹ ਪਰਸੈਂਟ ਸੀਗੇ ਸਾਡੇ ਪੂਰਾ ਨਸ਼ਾ ਵੇਚ ਇੱਥੇ ਦਾ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ।
ਕੀ ਲੱਗਦਾ ਮਲੋਟ ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਹੈ, ਕਿੰਨੀ ਕੁ ਸਖਤੀ ਕਰੀ ਖੜਾ ਹੈ ਇਸ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਬਹੁਤ ਸਖਤੀ ਹੈਗੀ ਸਾਡੇ ਇੱਥੇ ਸਦਰ ਥਾਣਾ ਦੀ, ਮਲੋਟ ਦੀ। ਸਾਡੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀ ਪਹਿਲਾਂ, ਹੁਣ ਜਮਾਂ ਅੱਸੀ ਪਰਸੈਂਟ ਸਾਡੇ ਕੰਟਰੋਲ ਆ ਜੀ।
ਕਿੰਨਾ ਕੁ ਸਰਕਾਰ ਦਾ, ਕਿਵੇਂ ਦੇਖਦੇ ਹੋ ਸਰਕਾਰ ਦੇ ਦੋਨੇ ਸਰਕਾਰ ਵੀ ਹੈ, ਪੁਲਿਸ ਵੀ ਹੈ, ਕਿੰਨੇ ਕਾ- ਕਾਰਵਾਈਆਂ ਦੇਖਦੇ ਹੋ, ਕਿਵੇਂ ਧੰਨਵਾਦ ਕਰੋਗੇ?
ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ ਔਰ ਪ੍ਰਸ਼ਾਸਨ ਦੇ ਬਹੁਤ ਧੰਨਵਾਦ ਕਰਦੇ ਹਾਂ।
ਡਿਸਟ੍ਰਿਕਟ ਮੁਕਤਸਰ ਦੇ ਅੱਜ ਮਲੋਟ ਸਬ ਡਿਵੀਜ਼ਨ ਤੇ ਪਿੰਡ ਚੋਹੜ ਹੈਗਾ, ਅ, ਸਦਰ ਮਲੋਟ ਥਾਣੇ ਦੇ ਏਰੀਏ 'ਚ ਪੈਂਦਾ ਹੈਗਾ। ਇੱਥੇ ਜੋ ਅੱਜ ਡਿਮੋਲੀਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ, ਇਹ ਬੀਡੀਪੀਓ ਆਫਿਸ ਤੇ ਪ੍ਰੋਪਰ ਇਸ 'ਚ ਪੁਲਿਸ ਅ, ਨੂੰ ਰਿਕੁਏਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ। ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬ ਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਆ। ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ, ਦੋ ਤਿੰਨ ਮੰਜ਼ਲੀ ਸਟਰਕਚਰ ਬਣਿਆ ਹੈਗਾ, ਤੋਂ ਇਹਨਾਂ ਤੇ multiple F I R N D P S Act ਤੇ ਆਲਰੇਡੀ ਰਜਿਸਟਰਡ ਹੈਗੀ ਹੈ। ਤੇ ਇਸ 'ਚ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ proceed of sale of drugs ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ 'ਚ ਡੈਟਰੈਂਟ ਐਕਸ਼ਨ ਹੋਏਗਾ। ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਅ, ਜੋ ਵੀ ਇਲੀਗਲ ਕੋਈ ਕੰਸਟਰਕਸ਼ਨ ਕਿਸੇ ਨੇ, ਡਰੱਗ ਪੈਡਲਰ ਨੇ, ਸਪਲਾਇਰ ਨੇ ਕੀਤੀ ਹੋਈ ਸੀ, ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਪੁਲਿਸ ਵੱਲੋਂ ਤੇ ਉਸ 'ਚ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਪਿੰਡ ਜੋਹੜ ਦੇ ਲੋਕਾਂ ਤੇ ਜੋ ਹੈਗਾ, ਪਿਛਲੇ ਦੋ ਮਹੀਨਾ ਪਹਿਲਾਂ ਵੀ ਜਬ ਐਕਸਰਸਾਈਜ਼ ਕੀਤੀ ਗਈ ਸੀ ਤੇ ਲੋਕਾਂ ਨੇ ਕਾਫੀ ਐਪਰੀਸ਼ੀਏਟ ਕੀਤਾ ਤੇ ਪਿੰਡ 'ਚ ਮਾਹੌਲ ਇਸ 'ਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿ ਇੱਕ ਵਾਰ ਐਕਸ਼ਨ ਹੁੰਦਾ ਤਾਂ ਬਾਕੀ ਜੋ ਡਰੱਗ ਕ੍ਰਾਈਮ 'ਚ ਕੋਈ ਇਨਵੋਲਵਡ ਹੁੰਦੇ ਹੈਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼।
ਸਰ, ਕਿੰਨੇ ਪਰਚੇ ਇਸ ਅਮ, ਜਿਹੜੇ ਵੀ ਮਕਾਨ ਮਾਲਕ ਨੇ ਉਹਨਾਂ ਦੇ ਉੱਪਰ ਦਰਜ ਨੇ ਔਰ ਕਿਸ ਤਰ੍ਹਾਂ ਦੀ ਹੁਣ ਤੱਕ ਕਾਰਵਾਈ?
ਇਹਨਾਂ ਤੇ multiple F I Rs N D P S ਦੀ ਹੈਗੀ ਹੈ। ਇੱਕ ਮੈਟਰ 'ਚ ਤਾਂ ਸਜ਼ਾ ਵੀ ਹੋਈ ਹੋਈ ਹੈਗੀ ਤੇ ਬਾਕੀ ਜੋ ਇਹਨਾਂ ਦੇ ਸੱਤ ਤੋਂ ਅੱਠ ਪਰਚੇ ਰਜਿਸਟਰ ਆਲਰੇਡੀ ਹੈਗੇ।
ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਪਿੰਡ ਵਾਸੀਆਂ ਦਾ? ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਤਾਂ ਦੋ ਤਿੰਨ ਗਲੀਆਂ ਛੱਡ ਕੇ ਹੋਈ ਹੈ।
ਤੁਸੀਂ ਦੇਖ ਰਹੇ ਹੋ, ਪਰ ਸਰਪੰਚ ਸਾਹਿਬ ਤੇ ਤੁਸੀਂ ਪੁੱਛ ਸਕਦੇ ਹੋ ਤੇ ਹੋਰ ਪਿੰਡ ਦੇ ਬੰਦੇ ਇੱਥੇ ਹਾਜ਼ਰ ਹੈਗੇ ਤੇ ਚੰਗਾ ਪਬਲਿਕ ਦਾ ਰਿਸਪੌਂਸ ਰਿਹਾ ਹੈਗਾ ਪਿੰਡ ਲੈਵਲ ਤੇ, ਉਸ ਦੇ ਐਕਸ਼ਨ ਤੇ ਲੋਕਾਂ 'ਚ ਚੰਗਾ ਮੈਸੇਜ ਗਿਆ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਹੁਤ ਸਾਰੀ ਪਬਲਿਕ ਸਾਹਮਣੇ ਆਉਣ ਤੋਂ ਡਰਦੀ ਹੈ, ਲੇਕਿਨ ਸੂਚਨਾ ਤਾਂ ਦੇਣਾ ਚਾਹੀਦੀ।
ਨਹੀਂ, ਮੈਂ ਤੁਹਾਡੇ ਮਾਧਿਅਮ ਤੇ ਪਬਲਿਕ ਨੂੰ, ਲੋਕਾਂ ਨੂੰ ਇਹੀ ਅਪੀਲ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਡਰੱਗ ਫਰੰਟ ਤੇ ਉਹਨਾਂ ਨੂੰ ਇਨਪੁਟ ਮਿਲ ਹੁੰਦੀ ਹੈ, ਕੋਈ ਵੀ ਫੀਡਬੈਕ ਉਹ ਦੇਣਾ ਚਾਹੁੰਦੇ ਹੈ, ਬੇਝਿਜਕ ਬੇਹਿਚਕ ਦੱਸ ਸਕਦੇ ਹੈਗੇ ਤੇ ਉਸ 'ਚ ਵੈਰੀਫਾਈ ਕਰਕੇ ਤੁਰੰਤ ਕਾਰਵਾਈ ਵੀ ਹੁੰਦੀ ਹੈ। We are fully committed for exemplary action against drug smugglers ਔਰ ਪੈਡਲਰਸ। ਤੋਂ ਪਿਛਲੇ ਲਗਭਗ ਹੁਣ ਛੇ ਮਹੀਨੇ ਹੋ ਗਏ ਹੈਗੇ ਜੋ ਅ, ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਤੇ ਹਰ ਫਰੰਟ ਤੇ ਕੰਮ ਹੋ ਰਿਹਾ ਹੈਗਾ, ਚਾਹੇ ਉਹ ਐਨਫੋਰਸਮੈਂਟ ਦੀ ਗੱਲ ਹੋਏ, ਸਾਢੇ ਸੱਤ ਸੌ ਦੇ ਕਰੀਬ ਅਰੈਸਟ ਕੀਤੀਆਂ ਗਈਆਂ, ਉਸ ਤੇ ਚੰਗਾ ਇੰਪੈਕਟ ਇੱਕ ਐਨਫੋਰਸਮੈਂਟ ਤੇ ਅਰੈਸਟਾਂ ਤੇ ਪੈਂਦਾ ਹੈਗਾ। ਸਿਮਿਲਰਲੀ ਜੋ ਡੀ ਐਡਿਕਸ਼ਨ ਤੇ ਓਟ ਸੈਂਟਰਸ ਤੇ ਵੀ ਕਾਫੀ ਫੋਕਸ ਅਸੀਂ ਕਰ ਰਹੇ ਹੈਗੇ, ਜਿੱਥੇ ਕਿਸੇ ਐਡਿਕਟ ਨੂੰ, ਕੰਜ਼ਿਊਮਰ ਨੂੰ ਇਸ ਤਰ੍ਹਾਂ ਦਾ ਲੱਗਦਾ ਹੈਗਾ ਕਿ ਉਹ ਨਸ਼ੇ ਦੀ ਗ੍ਰਿਫਤ ਤੋਂ ਬਾਹਰ ਆਉਣਾ ਚਾਹੁੰਦਾ ਹੈਗਾ, ਤਾਂ ਪਬਲਿਕ ਦਾ ਉਸ ਤੇ ਚੰਗਾ ਸਪੋਰਟ ਤੇ ਕੋਆਪਰੇਸ਼ਨ ਹੈ। ਈਵਨ ਜੋ ਸਿਵਲ ਡਿਪਾਰਟਮੈਂਟ ਹੈ, ਕੋਈ ਹੈਲਥ ਡਿਪਾਰਟਮੈਂਟ ਦੇ ਵੱਲੋਂ ਕੁਝ ਉਹ ਹੁੰਦੀ ਹੈ, ਉਸ ਤੇ ਲੋਕਾਂ ਦੀ ਹੈਂਡ ਹੋਲਡਿੰਗ ਜੋ ਕਰਾਈ ਜਾ ਰਹੀ ਹੈ ਤੇ ਪੁਲਿਸ ਵੱਲੋਂ ਇਸ 'ਚ ਪ੍ਰੋਐਕਟਿਵ ਐਫਰਟਸ ਐਨਫੋਰਸਮੈਂਟ ਦੇ ਇਲਾਵਾ ਜੋ ਡੀ ਐਡਿਕਸ਼ਨ 'ਚ ਵੀ ਕੀਤੇ ਜਾ ਰਹੇ ਹੈਗੇ। ਤੇ ਫਿਰ ਵੀ ਕੋਈ ਪਬਲਿਕ ਦੇ ਵੱਲੋਂ ਕੋਈ ਨਇਆ ਕੋਈ ਪੈਟਰਨ, ਨਏ ਪਿੰਡ 'ਚ ਕੋਈ ਬਾਹਰ ਦੇ ਬੰਦੇ ਆਂਦੇ, ਕੋਈ ਨਸ਼ੇ ਤੇ ਕੋਈ ਇਨਵੋਲਵਡ ਹੁੰਦੇ, ਤੋ ਆਈ ਐਪਰੀਸ਼ੀਏਟ ਕਿ ਜੋ ਪਬਲਿਕ ਫੀਡਬੈਕ ਦਿੰਦੀ ਹੈ, ਉਸ ਤੇ ਅਸੀਂ ਫੈਕਟਰ ਇਨ ਕਰਦੇ ਹਾਂ, ਵੈਰੀਫਾਈ ਵੀ ਕਰਦੇ ਹਾਂ ਤੇ ਫਿਰ ਉਸ 'ਚ ਅੱਗੇ ਐਕਸ਼ਨ ਵੀ ਹੁੰਦਾ ਹੈ।